ਤੇ ਸਾਡੇ ਧਰਨਾ ਲਾਉਣ ਦਾ ਤਾਂ ਮਕਸਦ ਬਣਿਆ, ਸਾਡੀਆਂ ਦੌੜਾਂ ਕੈਂਸਲ ਕਰੀਆਂ ਜਾਂਦੀਆਂ। ਅੱਗੇ ਜੀਰੇ ਸਿੰਘ ਦੌੜਾਂ ਛੱਡਦੇ ਹੁੰਦੇ ਸੀ, ਉਹ ਬੰਦ ਕਰਾ ਦਿੱਤੀਆਂ ਮਿਹਨਤ ਕਰਕੇ। ਹੁਣ ਇਸ ਟਾਈਮ ਗੁੱਡੇ ਦੇ ਦੌੜਾਂ ਕਰਾਉਂਦੇ, ਗੁੱਡਾ ਜਿਹੜਾ ਨਿਆਣਾ ਖੇਡਣ ਵਾਲਾ, ਉਹ ਵੀ ਬੰਦ ਕਰਾਉਣ ਦਾ। ਸਾਡੇ ਪਹਿਲੇ ਨਸ਼ਾ ਖਾਵੋ, ਸਾਡੇ ਖੇਡਾਂ ਛੱਡੋ। ਸਾਰੇ ਪੰਜਾਬ ਦਾ ਧੱਕਾ ਵਾ।
ਪੁਲਿਸ ਮੰਗਦੀ ਪੈਸੇ, ਪੁਲਿਸ ਮੰਗਦੀ ਪੈਸੇ, ਜਿੱਥੇ ਪੈਸੇ ਦੇ ਟੂਰਨਾਮੈਂਟ ਕਰਾ ਲਓ, ਨਹੀਂ ਉੱਥੇ ਨਹੀਂ ਪੈਸਾ ਦੇ ਦਿਓ ਤੇ ਟੂਰਨਾਮੈਂਟ ਹੁੰਦਾ।
ਲੱਖਾਂ ਰੁਪਈਆ ਮੰਗਦੇ ਆ।
ਜਿਹੜੇ ਕੁੱਤੇ ਸ਼ਿਕਾਰੀ ਕਿਹੜੇ ਕੰਮ ਲਈ ਬਣੇ ਆ? ਦੌੜਾਂ ਲਈ। ਉਹਨਾਂ ਦੀ ਹੋਂਦ ਬੰਦ ਕਰਾਉਣੀ ਚਾਹੁੰਦੇ ਆ। ਲੱਖਾਂ ਬੰਦਾ ਨਸ਼ਾ ਵੇਚਣ ਲੱਗ ਪਊ, ਜਿੰਨੇ ਵਿਕਾਉਣਾ ਚਾਹੁੰਦੇ ਲੋਕਾਂ ਤੋਂ ਤੇ ਕੁੱਤੇ ਛੱਡੋ ਤੇ ਨਸ਼ਾ ਵੇਚੋ। ਪੁਲਿਸ ਵੀ ਕਹਿੰਦੀ ਆ, ਸਰਕਾਰ ਵੀ ਇਹੋ ਕੰਮ ਕਹਿੰਦੀ ਆ ਵੀ ਨਸ਼ਾ ਵੇਚੋ, ਚਿੱਟਾ ਵੇਚੋ, ਕੁੱਤੇ ਨਾ ਭਜਾਓ, ਬੰਦ ਕਰ ਦਿਓ ਕੁੱਤੇ।
ਅਸੀਂ ਪੁੱਤਾਂ ਦੇ ਸਾਹਮਣੇ ਆ।
ਅਸੀਂ ਕੁੱਤੇ ਭਜਾਉਣੇ ਆ, ਕੁੱਤੇ ਬਣੇ ਇਸ ਕੰਮ ਲਈ ਆ, ਅਸੀਂ ਭਜਾਵਾਂਗੇ, ਕੁੱਤੇ ਦੌੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ। ਪੰਜਾਬ ਪੰਜਾਬ ਪੁਲਿਸ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ। ਇੱਕ ਗੱਲ ਸੁਣਿਓ, ਇੱਕ ਬੇਨਤੀ ਚੁੱਪ ਕਰ ਦਿਓ, ਹੈਲੋ, ਚੁੱਪ ਕਰੋ। ਹਿੱਲੋ ਨਾ, ਹਿੱਲੋ ਨਾ, ਬਹਿ ਇੱਕ ਬੇਨਤੀ ਸੁਣਿਓ, ਬੇਨਤੀ ਸੁਣਿਓ, ਬੇਨਤੀ, ਇੱਕ ਬੇਨਤੀ ਸੁਣਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁੱਤਿਆਂ ਦੇ ਮਸਲੇ 'ਚ ਅੱਜ ਛੋਟਾ ਇਕੱਠ ਹੋਇਆ, ਪਹਿਲਾਂ ਜਿੰਨੇ ਕੁ ਇੱਥੇ ਆਏ ਸੀ, ਤੁਹਾਨੂੰ ਪਤਾ ਲੱਖਾਂ ਬੰਦੇ ਆਪਣੇ। ਇਹ ਤੋਂ ਬਾਅਦ ਜੇ ਸਰਕਾਰ ਚਾਹੇ ਪੁਲਿਸ ਨਹੀਂ ਮੰਨਦੀ, ਆਪਾਂ ਹਾਈ ਲੈਵਲ ਦਾ ਵੱਡਾ ਇਕੱਠ ਇੱਕ ਹਫ਼ਤੇ ਦੇ ਵਿੱਚ ਵੱਡੇ ਰੋਡ ਤੇ ਰੱਖਾਂਗੇ, ਸਾਰਿਆਂ ਨੇ ਉੱਥੇ ਆਉਣਾ। ਇਹ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ, ਫੇਰ ਮੇਲੇ ਹੋਣੇ ਆ। ਹਾਂ, ਇਹ ਤੋਂ ਵੱਡਾ ਫੇਰ ਰੱਖਾਂਗੇ ਸਾਰੇ ਪੰਜਾਬ ਦਾ, ਨਾਲੇ ਲੱਖਾਂ ਹੀ ਦੁਨੀਆ ਦੇਖੋ, ਇਹਨਾਂ ਨੂੰ ਪਤਾ ਲੱਗ ਜਾਊ ਕਿ ਕਿੰਨੇ ਸ਼ਿਕਾਰੀ ਆ। ਇਸ ਕਰਕੇ ਸਾਰੇ ਹੁਣ ਅੱਜ ਇਹਦਾ ਸਾਥ ਦਿਓ, ਅੱਜ ਇੱਥੇ ਬੈਠੋ। ਕਿਉਂ ਇਹ ਕੁੱਤੇ ਬਣੇ ਜਿਹੜੇ ਕੁੱਤੇ ਨਹੀਂ ਸਾਡੇ ਪੁੱਤ ਆ, ਇਹ ਬਣੇ ਦੌੜਨ ਲਈ। ਕਿਸੇ ਨੂੰ ਪਤਾ ਹੀ ਨਹੀਂਗਾ, ਇਹਨਾਂ ਸਰਕਾਰਾਂ ਨੂੰ ਪਤਾ ਹੀ ਨਹੀਂ ਇਹਦਾ ਰੋਟੀ ਆਪਣੇ ਭਈਏ ਨੂੰ ਦੇ ਸਕਦੇ, ਸਾਡੇ ਸਿਰ ਤੋਂ ਰੋਟੀ ਖਾਂਦੇ ਆ ਇਹ ਸਰਕਾਰਾਂ। ਤੇ ਇਹਨਾਂ ਨੂੰ ਕੀ ਪਤਾ ਜਾਨਵਰ ਕੀ ਚੀਜ਼ ਆ। ਇੱਕ ਜਾਨਵਰ ਦਾ ਰੋਜ਼ ਦਾ ਸਾਰੇ ਸ਼ਿਕਾਰੀ ਪਤਾ ਤਿੰਨ ਸੌ ਢਾਈ ਸੌ ਖਰਚਾ ਇੱਕ ਕੁੱਤੇ ਦਾ। ਇਹ ਰੱਖ ਕੇ ਦੇਖਣ ਅਸੀਂ ਕਾਹਦੇ ਰੱਖਦੇ ਆ। ਸਾਡੇ ਪੇ ਦਾਦਿਆਂ ਨੇ, ਪੜਦਾਦਿਆਂ ਨੇ ਕੁੱਤੇ ਭਜਾਏ ਰੱਖੇ। ਚਲੋ ਆਹ ਜਿਹੜਾ ਸ਼ਹਿਰ ਦੂਜਾ ਸੀ ਅਸਲੀ, ਉਹਦੇ ਉੱਤੇ ਬੈਨ ਲਾਇਆ, ਅਸੀਂ ਵੀ ਮੰਨ ਗਏ ਉਸ ਗੱਲ ਨੂੰ ਕਿ ਆਪਾਂ ਕੋਈ ਨਹੀਂ ਕਰਨਾ ਇਸ ਤਰ੍ਹਾਂ ਕੰਮ, ਆਪਾਂ ਡੁਪਲੀਕੇਟ ਸ਼ਹਿਰ ਬਣਾਇਆ ਹਨਾ। ਤੁਹਾਨੂੰ ਪਤਾ ਅੰਦਰੋਂ ਡੈਡੀ ਨੇ ਉਹ ਲਿਆਂਦਾ ਪਾਕਿਸਤਾਨ ਤੋਂ, ਉਹਦੇ ਤੇ ਦੌੜਾਂ ਹੁੰਦੀਆਂ ਰਹੀਆਂ, ਅੱਜ ਤੱਕ ਕਿਸੇ ਸਰਕਾਰ ਨੇ ਰੋਕਿਆ।
ਕਾਂਗਰਸ ਨੇ ਵੀ ਹੋਣ ਦਿੱਤੀਆਂ, ਮੈਂ ਇਹਨਾਂ ਨੇ ਅਕਾਲੀਆਂ ਨੇ ਵੀ ਹੋਣ ਦਿੱਤੀਆਂ। ਹੁਣ ਆਣ ਕੇ ਪਤਾ ਨਹੀਂ ਕੀ ਅੱਗ ਲੱਗੀ ਇਹਨਾਂ ਨੂੰ, ਜਿਹੜਾ ਇਹਨਾਂ ਨੇ ਦੌੜਾਂ ਬੰਦ ਕਰਾਤੀਆਂ। ਇਹ ਤਾਂ ਹੁਣ ਦੌੜਾਂ ਦੇਖੋ, ਪੰਜਾਹ ਮੇਲੇ ਹੋਏ ਆ, ਕਿਸੇ ਨੇ ਨਹੀਂ ਰੋਕੇ। ਕਿਸੇ ਕਿਸੇ ਮੇਲੇ ਤੇ ਆਣ ਕੇ ਪਤਾ ਨਹੀਂ ਕੀ ਗੱਲ ਆ, ਚਾਹੇ ਤਾਂ ਇਹ ਕੱਢ ਕੇ ਦੇਖਣ ਕਿੰਨੇ ਮੇਲੇ ਹੋਏ ਆ। ਚਾਹੇ ਪਹਿਲੇ ਮੇਲੇ ਤੋਂ ਬੰਦ ਕਰਾਂਦੇ ਤੇ ਫੇਰ ਅਸੀਂ ਇਹਨਾਂ ਨੂੰ ਦੱਸਦੇ ਵੀ ਅਸੀਂ ਕਿੱਦਾਂ ਮੇਲੇ ਕਰਾਉਣੇ ਆ। ਜਦ ਮੇਲੇ ਹੋ ਹੀ ਜਾਂਦੇ, ਅੱਜ ਮੇਲਾ ਇਹਨਾਂ ਨੇ ਚਾਰ ਦਿਨ ਦਸ ਦਿਨ ਪਹਿਲਾਂ ਦੱਸਦੇ ਮੈਂ ਰੋਕਣਾ। ਅੱਜ ਖੜੇ ਪੈਰ ਕਿਸੇ ਨੇ ਇੱਜ਼ਤ ਕਰਤੀ, ਸ਼ਿਕਾਇਤ ਕਰਤੀ, ਮੇਲਾ ਬੰਦ ਕਰ ਦਿਓ ਜੀ। ਅਸੀਂ ਕਿਹਾ ਤੁਹਾਡੇ ਕੋਲ ਪ੍ਰੂਫ ਕੀ ਆ, ਸਾਨੂੰ ਦਿਖਾ ਲਓ। ਦਿਖਾਲਦੇ ਨੇ, ਉਹ ਡੁਪਲੀਕੇਟ ਹੋਰ ਹੀ ਦਿਖਾਈ ਜਾਂਦੇ ਆ। ਫਿਰ ਰੋਪੜ ਦੀ ਗੱਲ ਤੁਹਾਨੂੰ ਮੈਂ ਦੱਸਦਾ, ਰੋਪੜ ਪੁਲਿਸ ਆ ਗਈ, ਮੇਲਾ ਰੁਕ ਗਿਆ, ਹੱਲੇ ਹੋਣਾ ਸੀ। ਥਾਣੇਦਾਰ ਕਹਿੰਦਾ ਮੇਲਾ ਨਹੀਂ ਹੋਊਗਾ। ਅਸੀਂ ਆ ਪ੍ਰੂਫ ਦੇ, ਮੈਂ ਦੋ ਬੱਚੇ ਆ, ਮੈਂ ਸਹੁੰ ਖਾ ਕੇ ਕਹਿੰਦਾ, ਉਹਨੂੰ ਕਿਹਾ ਪ੍ਰੂਫ ਦੇ, ਉਹਦੇ ਕੋਲ ਪ੍ਰੂਫ ਕੁਛ ਨਹੀਂ ਸੀ। ਉਹ ਕਹਿੰਦਾ ਡੀਐਸਪੀ ਪ੍ਰੂਫ ਦਊਗਾ। ਡੀਐਸਪੀ ਕਹਿੰਦਾ, ਉਹਨੂੰ ਫੋਨ ਕੀਤਾ, ਕਹਿੰਦਾ ਪੰਜ ਮਿੰਟ ਬਾਅਦ ਤੁਹਾਨੂੰ ਪ੍ਰੂਫ ਦੇਣਾ। ਮੁੜ ਕੇ ਫੋਨ ਬੰਦ, ਕੋਈ ਫੋਨ ਨਹੀਂ ਹੋਇਆ। ਹਾਂਜੀ, ਉਸ ਤੋਂ ਬਾਅਦ ਮੇਲਾ ਉੱਥੇ ਹੋਇਆ, ਮੇਲਾ ਕਰਾਇਆ ਗਿਆ, ਉਹਨਾਂ ਕੋਲ ਪ੍ਰੂਫ ਹੀ ਨਹੀਂ ਸੀ ਕੋਈ। ਉੱਦਾਂ ਝੂਠ ਹੀ ਕਹਿੰਦੇ ਆਣਗੇ ਫਲਾਣੇ ਦੀ ਸ਼ਿਕਾਇਤ, ਫਲਾਣੇ ਦੀ ਸ਼ਿਕਾਇਤ। ਹਾਂਜੀ, ਜਿਹਨੂੰ ਪੈਸਾ ਚਾਹਦਾ, ਹੁਣ ਚਿੱਟਾ ਵੇਚਦੇ ਆ, ਕਿੱਦਾਂ ਵਿਕਦਾ? ਲੱਖਾਂ ਰੁਪਈਆ ਦੇ ਕੇ ਵੇਚੀ ਜਾਂਦਾ। ਅੱਜ ਤੁਸੀਂ ਪੈਸੇ ਆ ਸ਼ਿਕਾਰ ਲਈ ਦੇ ਦਈਏ, ਅੱਜ ਇਹ ਮੇਲੇ ਕਿਸੇ ਰੋਕਣੇ ਨਹੀਂ, ਹੈਨਾ। ਇਸ ਕਰਕੇ ਅਸੀਂ ਚੰਗਾ ਕੰਮ ਕਰਦੇ ਆ, ਲੋਕਾਂ ਦੇ ਨਿਆਣਿਆਂ ਨੂੰ ਚੰਗੇ ਪਾਸੇ ਲਾਉਣੇ ਆ। ਦੱਸੋ ਇਹਦੇ ਵਿੱਚ ਇੱਕ ਮਾੜਾ ਕੰਮ ਕੀ ਆ? ਇੱਕ ਵੀ ਦਿਖਾ ਦੇਣ, ਚਾਹੇ ਕਿ ਕੁੱਤਾ ਨੂੰ ਨਸ਼ਾ ਦਿੰਦੇ, ਕੋਈ ਟੀਕਾ ਲਾਉਂਦਾ, ਦਿਖਾ ਲੈਣ, ਦਿਖਾ ਲੈਣ। ਅਸੀਂ ਇਸ ਕਰਕੇ ਕੈਂਪ ਦੇ ਲਾਏ ਵਾ, ਕੋਈ ਬੰਦਾ ਸ਼ਹਿਦ ਦਿੰਦਾ, ਕੋਈ ਗਲੂਕੋਜ਼ ਦਿੰਦਾ, ਕੋਈ ਤਾਕਤ ਦੀ ਅਲਰਜੀ ਦਿੰਦਾ, ਕੋਈ ਨਸ਼ੇ ਵਾਲੀ ਚੀਜ਼ ਨਹੀਂ ਦਿੰਦਾ। ਇਹ ਜਿਹੜਾ ਮਰਜ਼ੀ ਆਣ ਕੇ, ਉਹ ਮੈਂ ਐਸਪੀ ਆਣ ਕੇ ਦੇਖ ਲਵੇ ਬਹਿ ਕੇ, ਸਾਡੇ ਟੈਚੀ ਫੁੱਲ ਹੈ, ਜੇ ਨਸ਼ੇ ਵਾਲੀ ਚੀਜ਼ ਨਿਕਲਾਈ ਅਸੀਂ ਮੇਲਾ ਨਹੀਂ ਕਰਾਵਾਂਗੇ, ਹੈਨਾ।
ਵੱਡਾ ਇਹ ਗੱਲ ਆ ਪਾਗਲੀ ਗੱਲ ਆ।
ਹਾਂ, ਆਣ ਕੇ ਦੇਖਣ। ਇਸ ਕਰਕੇ ਮਰ ਜਾਣਾ, ਮੇਲਾ ਕਰਾਉਣਾ ਭਰਾਵੋ ਤੁਹਾਡਾ ਸਾਥ ਆ, ਇਦਾਂ ਹੀ ਰਹਿਓ। ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਮੈਂ ਪਰਚਾ ਕਰਾਉਂਗਾ, ਤੁਸੀਂ ਬਿਹਤਰ ਹੋਵੇ, ਅਸੀਂ ਰੋਕਿਆ ਹਾਂਜੀ, ਤੇ ਇਦਾਂ ਹੀ ਰਹਿਣਾ ਤਕੜੇ। ਬਸ ਇਹੋ ਹੀ ਮੇਰੀ ਬੇਨਤੀ ਨੂੰ ਪ੍ਰਵਾਨ ਕਰਿਓ। ਹੁਣ ਹਾਈ ਲੈਵਲ ਦਾ ਹਫਤੇ ਦੇ ਵਿੱਚ ਹਾਈ ਲੈਵਲ ਦਾ ਆਪਾਂ ਜਾਮ ਕਰਾਂਗੇ। ਅੱਜ ਅੱਜ ਲੱਗ ਜਾਊ ਪਤਾ, ਫਿਰ ਹਾਈ ਲੈਵਲ ਦਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜ਼ੋਰ ਲੱਗਦਾ ਬੋਲਣ ਲੱਗੇ।
ਇਹ ਉਹਨੇ ਕਹਿਣਾ ਕੱਖ ਵੀ ਨਹੀਂ ਹੋ।
ਅੱਜ ਹੱਲ ਹੋ ਜੂਗਾ, ਅੱਜ ਹੱਲ ਹੋ ਜੂਗਾ ਜੀ, ਹੋ ਜੂ ਅੱਜ।
ਹਾਂ
ਉਹ ਬੰਦਾ ਕੋਲ ਹੈਗਾ
ਕਰਕੇ ਉੱਠਣਾ ਅੱਜ।
ਬਿਲਕੁਲ ਬਿਲਕੁਲ ਭਾਈ, ਸਟੈਂਡ ਲੈਣਾ ਹੀ ਪੈਣਾ। ਮੈਂ ਤਾਂ ਉੱਤਰ ਦਾ ਰੋਈ ਜਾਂਦਾ ਇਹ ਇੱਕ ਵਾਰੀ ਸਲਾਹ ਕਰਕੇ ਬਹਿ ਜਾਈਏ। ਮੈਂ ਤਾਂ ਉੱਤਰ ਦਾ ਕਹਿੰਦਾ ਸਾਰਿਆਂ ਨੂੰ ਕਿ ਆਪਾਂ ਨੂੰ ਕਹਿਣਾ ਪੈਣਾ ਬੌਜਾਂ ਵਾਲਾ ਵਾਂਗੂ ਇੱਕ ਵਾਰੀ।
ਯਾਰ ਬੰਦਾ ਤਾਂ ਸਾਹਮਣੇ ਚਿੱਟੇ ਦਾ ਹੁਣ
ਭਾਈ ਨਹੀਂ ਦੇਣਾ ਇਹੋ ਜਿਹਾ। ਤੁਹਾਨੂੰ ਦੱਸਿਆ ਉੱਥੇ ਡੀਐਸਪੀ ਨੇ ਫੋਨ ਬੰਦ ਕਰ ਲਿਆ ਰੋਪੜ, ਚੱਕਿਆ ਨਹੀਂ ਜਾਂ ਪ੍ਰੂਫ ਮੰਗਿਆ, ਦੱਸਿਆ ਹੀ ਨਹੀਂ।
ਹਾਂ ਬਸ ਸਾਢੇ ਬਾਰਾਂ ਵਜੇ ਉਹਦਾ ਫੋਨ ਮੰਗਿਆ, ਫੋਨ ਬੰਦ ਕਰ
ਤੇ ਉੱਥੇ ਹੀ ਮੇਲਾ ਹੋਇਆ, ਕਿੱਦਾਂ ਹੋਇਆ ਵੇ? ਕਿਉਂ ਹੋਣ ਦੇਣਾ ਵੇ ਤੁਸੀਂ ਵੀ ਇੱਥੇ ਤੁਹਾਡੇ ਕੋਲ ਕੋਈ ਸੀਗਾ ਪ੍ਰੂਫ ਸੀਗਾ ਹੀ ਨਹੀਂ। ਬੜਾ ਸੋਹਣਾ ਹੋਇਆ ਮੇਲਾ ਉੱਥੇ। ਹਾਂ ਬਸ
ਉੱਥੇ ਵੀ ਆ ਗਈ ਹੁਣ, ਉੱਥੇ ਵੀ ਆ ਗਈ ਹੁਣ ਆ ਜਿਹੜੀ ਬਟਾਲੇ ਖੇਡ ਹੋਈ ਆ।
ਹਾਂਜੀ ਹਾਂ ਹਾਂ
ਹਾਂਜੀ ਹਾਂਜੀ, ਉੱਥੇ ਆਏ ਆ, ਉਹੀ ਗੱਲ ਆ। ਉੱਥੇ ਬਾਅਦ ਵੀਡੀਓ ਬਣਾ ਕੇ ਲੈ ਕੇ ਮਗਰੋਂ ਤੁਰੇ ਜਾਂਦੇ ਆ ਦੀ ਮੇਲਾ ਉੱਥੇ ਵੀ ਹੋਇਆ ਵਾ।
ਗਰਾਊਂਡ ਦੇ ਹੈ ਨਹੀਂ ਪਤਾ ਕੀ ਆ,
ਹਾਂ ਇਹੀ ਐ ਤੇ ਉਹਦੇ ਐਵੇਂ ਹੀ ਫੁੱਦੂ ਬਣਾਉਂਦੇ ਅਗਲੇ।
ਪਤਾ ਨਹੀਂ ਕੀ
ਭਾਜੀ ਵੀਹ ਰੁਪਈਏ ਇਹਨਾਂ ਨੇ ਬੰਦੇ ਡਰਦਾ ਨੇ ਦੱਸਿਆ, ਕਹਿੰਦਾ ਇਹ ਪਹਿਲਾਂ ਤਾਂ ਪਰਚਾ ਕਰ ਨਹੀਂ ਸਕਦੇ, ਕੁੱਤਾ ਮਰੇ ਗਵਾਹ ਹੋਵੇ, ਉਹਦੀ ਮੂਵੀ ਬਣੀ ਹੋਵੇ ਉੱਥੇ ਮੌਜੂਦਾ, ਫੇਰ ਪਰਚਾ ਕਰ ਸਕਦੇ ਨੇ। ਤੇ ਆਪ ਦੱਸਿਆ ਉਹਨੇ ਸਾਡੇ ਬੁੱਲਾ, ਕਹਿੰਦਾ ਫੇਰ ਕਰ ਸਕਦੇ ਆ, ਨਹੀਂ ਤਾਂ ਕੋਈ ਪਰਚੇ ਦਾ ਮਤਲਬ ਨਹੀਂ।
ਸੁੱਕੇ ਪਰੇ ਨੂੰ ਕੇ ਬੈਠ ਮਾੜਾ ਜਿਹਾ, ਸਿੱਧਾ ਕੇ ਬੈਠ।
ਕਹਿੰਦਾ ਇੱਕ ਰਾਜਨਾਮਾ ਦੂਏ ਨੂੰ ਵੀ ਸੱਤ ਸੌ ਪੰਜਾਹ ਲੱਗੇ ਕਰਦੇ ਨਹੀਂ, ਜਾਂ ਕਿਹੜਾ ਰਾਜੀਨਾਮਾ ਕਰਾਉਣਾ ਹੋਵੇ ਉਹ ਧਮਕੀ ਆ ਵੀ ਹਾਂ ਤੁਹਾਡੇ ਪਰਚਾ ਹੋ ਜਾਣਾ। ਕਹਿੰਦਾ ਪਰਚਾ ਸਹੀ ਅਸੂਲਾਂ ਨੇ ਕਰ ਹੀ ਨਹੀਂ ਸਕਦੇ। ਪਰਚਾ ਕੁੱਤਾ ਮਰੇ ਜਨਾ ਨਸ਼ੇ ਦਾ ਪ੍ਰੂਫ ਹੋਵੇ, ਉੱਥੇ ਟੀਕੇ ਦਾ ਪ੍ਰੂਫ ਹੋਵੇ, ਕੁੱਤਾ ਫੇਰ ਪਰਚਾ ਹੋਊਗਾ ਉਸ ਬੰਦੇ ਤੇ, ਉਹ ਵੀ ਕੁੱਤੇ ਵਾਲੇ ਤੇ, ਦੂਏ ਤੇ ਨਹੀਂ ਹੋ ਸਕਦਾ ਕਿਸੇ ਤੇ ਮੇਲੇ ਵਾਲੇ ਤੇ।
ਕੋਠਿਆਂ ਤੇ ਜਾਂਦੇ ਆ, ਇਹ ਤਾਂ ਕੋਈ ਤੰਗ ਵੀ ਨਹੀਂ ਹੁੰਦਾ, ਕੋਈ ਡਿਸਟਰਬ ਵੀ ਨਹੀਂ ਹੁੰਦਾ।
ਭਾਜੀ ਕਿੱਦਾਂ ਮੰਨਦੇ ਆ?
ਸਾਈਡ ਤੇ ਬੈਠੇ ਆ।
ਇਹਨਾਂ ਨੇ ਕਦੇ ਘਰਦਿਆਂ ਨੇ ਉਹ ਕਰੀਮਾਂ ਦੇਖੀਆਂ ਨਹੀਂ ਹੋਣੀਆਂ ਜਿਹੜੀਆਂ ਅਸੀਂ ਕੁੱਤਿਆਂ ਦੇ ਲਾਉਣ ਦਾ ਵਾ ਐ ਜੋ।
ਕਿਸੇ ਨੂੰ ਪ੍ਰੋਬਲਮ ਨਹੀਂ, ਡਿਸਟਰਬ ਹੀ ਨਹੀਂ ਕੋਈ।
ਹਾਂ, ਕਿਸੇ ਨੂੰ ਕੋਈ ਰੋਕ ਨਹੀਂ, ਪਾਬੰਦੀ ਨਹੀਂ। ਇੱਕ ਪਾਸੇ ਮੇਲਾ ਕਰਾਉਂਦੇ ਆ, ਹਾਂ ਐ ਤਾਂ ਕਰਾਉਂਦੇ ਵੀ ਖੇਤਾਂ 'ਚ ਆ, ਨਾ ਕਿਸੇ ਦੇ ਘਰ ਨੂੰ ਤੰਗੀ, ਨਾ ਕਿਸੇ ਪਿੰਡ 'ਚ ਤੰਗੀ, ਨਾ ਕਿਸੇ ਸੜਕ ਤੇ ਤੰਗੀ। ਉਹ ਗੱਲ ਤਾਂ ਹੈ ਨਾ, ਉਹ ਮੂੰਹ ਨੂੰ ਖੂਨ ਲੱਗ ਗਿਆ, ਉਹ ਕਹਿੰਦੇ ਚਿੱਟਾ ਇਹ ਹਟ ਜਾਣਗੇ, ਚਿੱਟਾ ਵੇਚਣਗੇ, ਉਹ ਨਸ਼ਾ ਵੇਚੂਗਾ
ਉਹੀ ਆ ਵੀ ਬਚੇ ਨਾ ਰਹਿ ਜਾਣ ਸਾਹਮਣੇ ਆਪਾਂ ਨੂੰ ਇਹਦੇ ਨਸ਼ਾ ਖੇਡਦਾ।
ਬਸ।
ਸਾਡੇ ਕਲਗੀਆਂ ਵਾਲਾ ਪਿਤਾ ਨੇ ਇੱਕ ਨੇ ਲੱਖਾਂ ਦਾ ਲੜਾਤਾ ਹੀ ਕਲਗੀਆਂ ਵਾਲਾ ਪਿਤਾ ਨੇ, ਇੰਨੇ ਹੀ ਬਹੁਤ ਆ। ਪਰ ਜਾਇਓ ਨਾ ਮੇਰੇ ਭਰਾ, ਜੰਮ ਕੇ ਬਹਿ ਜਾਓ, ਜਾਇਓ ਨਾ। ਜੇ ਅੱਜ ਚੱਲ ਗਿਆ ਨਾ ਬਸ ਫੇਰ ਖਤਮ ਸਮਝ ਲਿਓ, ਇਹ ਤੁਹਾਡਾ ਕੰਮ ਖਤਮ।
ਰੋਜ਼ ਆਹੀ ਹਾਲ ਇਹ ਮੈਜੋਰਿਟੀ ਨਹੀਂ ਫਿਰ।
ਹਾਂ, ਕੋਈ ਗੱਲ ਨਹੀਂ, ਬੰਦਿਆਂ ਦੇ ਭਾਰੀਆਂ ਆਉਂਦੀਆਂ, ਅੱਜ ਬਹਿ ਜਾਓ ਤਕੜੇ ਹੋ ਕੇ। ਬੰਦੇ ਇੰਨੇ ਹੀ ਬਹੁਤ ਆ, ਇਹਦਾ ਹੋਰ ਸੱਦ ਲਵਾਂਗੇ, ਫੋਨ ਕਰਕੇ ਆ ਜਾਣੇ ਬੰਦੇ ਬਥੇਰੇ ਸੱਦ ਲਵਾਂਗੇ। ਬਿਲਕੁਲ ਕੋਈ ਨਹੀਂ, ਘਰਾਂ ਨੂੰ ਜਾਨਵਰ ਘਰਾਂ ਨੂੰ ਭੇਜ ਦੇਵਾਂਗੇ, ਬਾਕੀ ਇੱਥੇ ਰਹਿ ਕੇ ਲੰਗਰ ਲਾਵਾਂਗੇ ਤੇ ਸਭ ਕੁਝ ਪ੍ਰਬੰਧ ਹੋਊਗਾ, ਬੱਕਰੇ ਵੱਢ ਹੋਣਗੇ, ਸਭ ਕੁਝ ਚੱਲੂ ਇੱਥੇ, ਸਾਰਾ ਕੁਝ ਬੰਦਿਆਂ ਦੀ ਸੇਵਾ ਹੋਊ।
ਪੰਜਾਬ ਪੁਲਿਸ, ਪੰਜਾਬ ਪੁਲਿਸ, ਪੰਜਾਬ ਸਰਕਾਰ, ਐਨੀਮਲ ਹਸਬੈਂਡਰੀ ਮੁਰਦਾਬਾਦ।
ਪਿੱਛੇ ਸਰਕਾਰ, ਪਿੱਛੇ ਸਾਰੇ ਕਹਿੰਦਾ ਚਿੱਟਾ ਵੇਚੋ।
ਚਿੱਟਾ ਵੇਚਣਾ ਬੰਦ ਕਰੋ।
ਚਲੋ ਦੋ ਜਣੇ ਜਾਇਓ ਜੀ, ਦੋ ਜਣੇ ਬਾਕੀ
ਦੋ ਜਾਇਓ ਜੀ,
ਦੋ ਜਣੇ ਜਾਇਓ, ਦੋ
ਨਹੀਂ, ਤੁਸੀਂ ਜਾਓ ਆਪ, ਗੱਲ ਨਹੀਂ ਕਰਨੀ, ਅਸੀਂ ਬੈਠੇ ਹੀ ਆ। ਉਹ ਹੈਗੇ ਡਾਕਟਰ ਸਾਹਿਬ ਹੈਗੇ ਆ, ਉੱਧਰ ਹੈਗੇ ਉਹ ਵੀ। ਭਾਜੀ ਤੁਸੀਂ ਆਪ ਗੱਲ ਕਰਨਾ।
ਦੂਜੀ ਗੱਲ ਆ, ਗੱਲ ਕਰਨੀ ਆ, ਦੌੜਾਂ ਕਰਾਉਣੀਆਂ, ਮੰਨ ਕੇ ਨਾ ਕੋਈ ਹੋਰ ਗੱਲ ਆ ਜਾਇਓ, ਦੌੜਾਂ ਕਰਾਉਣੀਆਂ, ਨਹੀਂ ਤਾਂ ਮਰਨਾ ਆ ਬਸ। ਅੱਜ ਦੌੜਾਂ ਹੋਣਗੀਆਂ,
ਹੈ ਕਿਉਂ ਜਿਵੇਂ ਲੰਗਰ ਦੇ ਲੜਨ ਲੱਗੇ ਉਹਨੂੰ ਤੁਹਾਡਾ ਉਹੀ
ਸਭ ਕੁਝ ਚੱਲੂਗਾ।
ਗਾਲ
ਇੱਥੇ ਦੌੜਾਂ ਹੋਣਗੀਆਂ, ਇਸ ਇਸ ਗਰਾਊਂਡ ਤੇ ਦੌੜਾਂ ਸਾਡੇ
ਉਹ ਕੋਲੇ ਆਜੂ ਤੁਹਾਡੇ
ਕੋਈ ਗੱਲ ਨਹੀਂ, ਪਰਚੇ ਬੰਦਿਆਂ ਦੇ ਹੁੰਦੇ ਹੋ ਜਾਣ, ਕੋਈ ਗੱਲ ਨਹੀਂ, ਨੋ ਪ੍ਰੋਬਲਮ।
ਓ ਬਾਈ ਐਨੂੰ ਘੁੰਮੀ ਆ ਗਿਆ, ਆ ਗਿਆ, ਆ ਗਿਆ ਵੀਰੇ, ਆ ਗਿਆ।
ਇੱਕ ਗੱਲ ਸੁਣੋ ਸਾਰੇ।
ਬਾਕੀਆਂ ਨੂੰ।
ਇੱਧਰ ਆ ਜਾਓ ਸਾਰੇ, ਭਰਾ ਕੋਈ ਨਾ ਜਾਓ। ਹਾਂ ਬਸ।